ਉਹ ਤੂੰ ਸੋਨੇ ਨੂੰ ਕਿਤੇ ਜਾਗ ਲਾ ਕੇ ਰੱਖਣਾ ਵਾ। ਜੇ ਅੱਜ ਉਹਨਾਂ ਨੂੰ ਉਹਨਾਂ ਵਾਲਾ ਫੜਾਤਾ ਵਾ, ਕੱਲ ਨੂੰ ਫਿਰ ਤੇਰੇ ਵਾਲਾ ਮੰਗਣਗੇ ਤੇ ਫੇਰ ਘਰ ਚ ਕਪੱਤ ਪਾਉਣਾ ਵਾ। ਤੇ ਚੁੱਪ ਕਰਕੇ ਨਾ ਸਾਰਾ ਸੋਨਾ ਜਿਹੜਾ ਹੈਗਾ ਮਾਤਾ ਨੂੰ ਫੜਾ ਦੇ।
ਸੋਨਾ ਮੈਂ ਨਹੀਂ ਫੜਾਉਣਾ, ਸਿੱਧੀ ਗੱਲ ਜੇ। ਭਾਵੇਂ ਤੁਸੀਂ ਹੁਣ ਕਹੋ ਤੇ ਭਾਵੇਂ ਕਿਉਂ ਬਾਅਦ ਚ।
ਉਹ ਚੱਲ ਜਿਹੜਾ ਲਿਆਂਦਾ ਵਾ ਨਾ, ਉਹ ਤੇ ਉਹਨਾਂ ਨੂੰ ਫੜਾ, ਕੀ ਜਾਂਦੇ ਆ।
ਮੰਮੀ, ਹਾਂ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਸਵੇਰੇ ਸਾਨੂੰ ਛੇਤੀ ਹੀ ਤੇ ਤਾਂ ਕਰਕੇ ਨਾ ਮੇਰੇ ਕੋ ਫੜਾਇਆ ਨਹੀਂ ਗਿਆ। ਮੈਂ ਕਿਹਾ ਚੱਲ ਆ ਕੇ ਦੇ ਦੂੰਗੀ। ਉਧਰੋਂ ਇਹਨਾਂ ਨੇ ਕਾਲੀ ਕਾਲੀ ਪਾਈ ਸੀ ਤੇ ਹੁਣ ਮੈਂ ਬਾਹਰ ਜਾ ਕੇ ਕਿਸੇ ਨੂੰ ਪੁੱਛਣਾ ਸੀ ਕਿ ਮੇਰੀ ਚੀਜ਼ ਨਹੀਂ ਲੱਭਣ ਦੀ ਤੇ ਤੁਸੀਂ ਰੱਖੀ ਆ। ਘਰ ਦੇ ਜੀਆਂ ਨੂੰ ਪੁੱਛੀਦਾ ਨਾ, ਜੇ ਤੁਹਾਡੇ ਕੋਲ ਹੁੰਦੀ ਤੁਸੀਂ ਦੱਸ ਦਿੰਦੇ।
ਪਰ ਰਮਨ, ਇਸ ਗੱਲ ਦਾ ਕੀ ਪਤਾ ਵਾ ਵੀ ਪੇਕਿਆਂ ਤੋਂ ਲਿਆਈ ਆ ਕਿ ਜਾਂ ਇੱਥੋਂ ਲਿਆਈ ਆ, ਇਸ ਗੱਲ ਦਾ ਤਾਂ ਪਤਾ ਨਹੀਂ ਆ। ਜਿੰਨਾ ਚਿਰ ਸਾਡੇ ਕੋਲ ਪ੍ਰੂਫ ਹੈ ਨਹੀਂ ਤੇ ਅਸੀਂ ਕਿੱਦਾਂ ਕਹਿ ਸਕਦੇ ਆ?
ਸਾਂਭ ਕੇ ਮੈਂ ਕੀ ਰੱਖਣਾ ਵਾ? ਜਾਂਦੀ ਜਾਂਦੀ ਨਾ ਮੈਨੂੰ ਹੋਰ ਮੱਤ ਦੇ ਗਈ ਆ। ਇਹ ਨਾ ਇਹਦੀ ਫੋਟੋ ਖਿੱਚ ਲਓ।
ਦੇਣਾ ਮੰਮੀ ਇਹਨੂੰ ਕੀ ਆ, ਖੇ ਸਵਾਹ ਦਿੱਤਾ ਹੋਣਾ ਵਾ, ਇੱਥੋਂ ਖਰਚਾ ਕਰਕੇ ਚੱਲ ਗਈ ਆ। ਉਹਨਾਂ ਨੇ ਕੀ ਦੇਣਾ ਏ? ਪੰਜ ਸੌ ਰੁਪਇਆ ਮੱਥੇ ਮਾਰਦਾ ਹੋਣਾ।
ਗੱਲ ਤੇ ਸੰਦੀਪ ਤੇਰੀ ਵੀ ਠੀਕ ਹੀ ਆ, ਪਰ ਘਰੋਂ ਤੇ ਦੋ ਹਜ਼ਾਰ ਖਰਚ ਕੇ ਗਈ ਹੋਊਗੀ ਨਾ।